ਤੇ ਇਸ ਸਮੇਂ ਆਪਾਂ ਖੜੇ ਹਾਂ ਸਰਸਾ ਨਦੀ ਦੇ ਪੁਲ ਉੱਪਰ। ਇਹ ਤੁਹਾਨੂੰ ਆਪਾਂ ਸਰਸਾ ਨਦੀ ਦਿਖਾਈ ਹੈ। ਇੱਥੋਂ ਸਰਸਾ ਨਦੀ ਦੇ ਕੰਢੇ ਤੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ baba kuma maskhi ji ਲੈ ਜਾਂਦੇ ਨੇ ਆਪਣੇ ਨਾਲ। ਉੱਥੇ ਅੱਜ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਉਹ ਸਥਾਨ ਦੇ ਆਪਾਂ ਦਰਸ਼ਨ ਕਰਾਂਗੇ। ਆਪਾਂ ਜਾ ਰਹੇ ਹਾਂ ਹੁਣ ਕੁੰਮਾ ਮਾਸ਼ਕੀ ਜੀ ਦੇ ਗੁਰਦੁਆਰਾ ਸਾਹਿਬ ਨੂੰ, ਤੇ ਕੁਛ ਐਵੇਂ ਦਾ ਰਸਤਾ ਜਾਂਦਾ ਨਹਿਰ ਦੇ ਨਾਲ ਨਾਲ, ਇੱਟਾਂ ਦਾ ਬਣਿਆ ਹੋਇਆ। ਤੇ ਇਹ ਰਾਹਾਂ ਤੋਂ ਦੀ ਜਾ ਕੇ ਆਪਾਂ ਪਹੁੰਚਾਂਗੇ ਕੁੰਮਾ ਮਾਸ਼ਕੀ ਜੀ ਦੇ ਗੁਰਦੁਆਰਾ ਸਾਹਿਬ।
ਆ ਬਣਾ ਕੇ ਫੋਨ ਚਾਰਜ ਕਰ ਲਾਂਗੇ ਇੱਕ ਵਾਰ।
ਨਾਲ ਨਾਲ ਨਹਿਰ ਜਾ ਰਹੀ ਹੈ ਤੇ ਨਹਿਰ ਦੇ ਨਾਲ ਇਹ ਰਸਤਾ ਜਿੱਥੋਂ ਦੀ ਆਪਾਂ ਜਾ ਰਹੇ ਹਾਂ। ਤੇ ਗੂਗਲ ਮੈਪ ਤੇ ਦੇਖਿਆ ਇੱਥੋਂ ਗੁਰਦੁਆਰਾ ਸਾਹਿਬ ਪੰਜ ਕਿਲੋਮੀਟਰ ਦੀ ਦੂਰੀ ਤੇ ਦਿਖਾ ਰਹੇ ਨੇ, ਤੇ ਗੁਰਦੁਆਰਾ ਸਾਹਿਬ ਦੀ ਦੂਰੀ ਹੈਗੀ ਹੈ ਪੰਜ ਕਿਲੋਮੀਟਰ ਇੱਥੋਂ। ਗੁਰਦੁਆਰਾ ਕੁੰਮਾ ਮਾਸ਼ਕੀ ਜੀ ਦੇ ਬਿਲਕੁਲ ਨੇੜੇ ਪਹੁੰਚ ਗਏ ਆਪਾਂ। ਤੇ ਇੱਥੇ ਅਸੀਂ ਆ ਗਏ ਦੂਸਰੇ ਰਾਹ। ਇੱਥੇ ਰਾਹ ਬਣ ਰਿਹਾ ਦੇਖੋ, ਜਿਵੇਂ ਬੱਟੇ ਬੁੱਟੇ ਰੋੜੇ ਰੂੜੇ ਪਏ ਨੇ, ਬਜਰੀ ਬੁਜਰੀ। ਇੱਥੋਂ ਦੀ ਥੋੜ੍ਹਾ ਜਿਹਾ ਮੋਟਰਸਾਈਕਲ ਔਖੇ ਲੰਘਦੇ ਨੇ, ਰਾਹ ਬੰਦ ਜਿਵੇਂ ਗਿਆ। ਕੱਢ ਲਿਆ ਕੱਢ ਲਿਆ। ਸੜਕ ਆਉਂਦੀ ਆ ਕਹਿੰਦੇ ਬਾਈ ਅਮਰਤ, ਉਹ ਉੱਪਰ ਦੀ ਘੁੰਮ ਕੇ ਆਉਂਦੀ ਆ ਬਾਈ ਕਹਿੰਦਾ। ਚੱਲ ਉਹ ਉਧਰ ਦੀ ਆਉਂਦੀ ਆ, ਘੁੰਮ ਕੇ ਜਾਂਦੇ ਹੋਏ ਸੜਕ ਕੇ ਜਾਵਾਂਗੇ ਆਪਾਂ। ਤੇ ਨੇੜੇ ਹੀ ਪਹੁੰਚ ਗਏ ਬਸ ਆਪਾਂ ਗੁਰਦੁਆਰਾ ਸਾਹਿਬ ਦੇ। ਸਾਢੇ ਸੱਤ ਸੌ ਮੀਟਰ ਗੁਰਦੁਆਰਾ ਸਾਹਿਬ ਨੇ ਇੱਥੋਂ। ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਨੇੜੇ। ਸਾਹਮਣੇ ਗੁਰਦੁਆਰਾ ਸਾਹਿਬ ਨੇ ਕੁੰਮਾ ਮਾਸ਼ਕੀ ਜੀ ਦੇ, ਤੇ ਇੱਥੇ ਆ ਬੋਰਡ ਵੀ ਲੱਗਿਆ ਹੋਇਆ, ਗੁਰਦੁਆਰਾ chan baba kuma maskhi ji. ਤੇ ਉੱਪਰ ਬੋਰਡ ਲੱਗਿਆ ਹੋਇਆ Safar e shadat, ਤੇ ਜਿਸ ਤੇ ਆਪਾਂ ਸਫ਼ਰ ਕਰ ਰਹੇ ਹਾਂ, Safar e shadat ਦਾ ਬੋਰਡ ਲੱਗਿਆ ਹੋਇਆ। ਤੇ ਸਾਹਮਣੇ ਨੇ ਗੁਰਦੁਆਰਾ ਸਾਹਿਬ। ਤੇ ਇਹ ਆ ਬਿਲਕੁਲ ਵੱਡੇ ਰੋਡ ਤੋਂ ਹਟਵੇਂ ਨੇ, ਜਿਵੇਂ ਤੁਹਾਨੂੰ ਦਿਖਾਇਆ। ਮੈਨੂੰ ਲੱਗਦਾ ਅਮਰਤ ਬਾਈ ਆਹ ਸੜਕ ਆਉਂਦੀ ਹੋਊ ਹੈ ਨਾ।
ਹਾਂ, ਇਹੀ ਆਉਂਦੀ ਆ।
ਹਾਂ, ਅਸੀਂ ਆਹ ਵਾਲੇ ਰਾਹ ਤੋਂ ਆਏ ਹਾਂ, ਕੱਚਾ ਰਾਹ ਸੀਗਾ ਇਹ, ਤੇ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਬਣ ਵੀ ਰਿਹਾ ਸੀ। ਤੇ ਵਾਪਸੀ 'ਚ ਆਹ ਰਾਹ ਟਰਾਈ ਕਰਾਂਗੇ। ਉੱਥੋਂ ਮੈਪ ਲਾਇਆ ਸੀ ਅਸੀਂ, ਗੂਗਲ ਮੈਪ ਨੇ ਸਾਨੂੰ ਆਹ ਰਾਹ ਦਿਖਾਇਆ। ਤੇ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ। ਇਹਦੇ ਪਿਛਲੇ ਪਾਸੇ ਦਰਿਆ ਸਾਰਾ ਏਰੀਆ ਹੈ, ਦਰਿਆਈ ਏਰੀਆ। ਬਾਕੀ ਇੱਥੋਂ ਦੀਆਂ ਜ਼ਮੀਨਾਂ ਤੋਂ ਦੇਖ ਕੇ ਪਤਾ ਵੀ ਲੱਗਦਾ। ਉਹ ਇਹਦੇ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਸਤਲੁਜ ਚੱਲਦਾ, ਸਤਲੁਜ ਦਰਿਆ ਦਾ ਇਹ ਸਾਰਾ ਏਰੀਆ ਹੈ। ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਅੱਗੇ, ਗੁਰਦੁਆਰਾ chan baba kuma maskhi ji. ਇਹ ਸਾਹਮਣੇ ਗੁਰਦੁਆਰਾ ਸਾਹਿਬ ਨੇ, ਅੰਦਰ ਜਾਵਾਂਗੇ, ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ। ਤੇ ਨਾਲ ਇੱਧਰ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ, ਇਸ ਬੋਰਡ ਤੇ ਲਿਖਿਆ ਹੋਇਆ ਸਾਰਾ ਤੁਹਾਨੂੰ ਇਤਿਹਾਸ ਦੱਸਦੇ ਹਾਂ।
ਗੁਰਦੁਆਰਾ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਯਾਦਗਾਰ ਛੰਨ baba kuma maskhi ji. ਇਸ ਬੋਰਡ ਤੇ ਲਿਖ ਕੇ ਦੱਸਿਆ ਗਿਆ ਕਿ ਇਸ ਸਥਾਨ ਤੇ ਦਾਦੀ ਮਾਂ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, Baba Fateh Singh ji ਨੇ ਸਰਸਾ ਨਦੀ ਦੇ ਕਿਨਾਰੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਆਪਣੇ ਪਰਿਵਾਰ ਨਾਲੋਂ ਵਿਛੜ ਕੇ ਸੱਤ ਪੋਹ, ਜਾਣੀ ਕਿ ਸੱਤ ਪੋਹ ਇੱਕੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਦੀ ਇੱਕ ਰਾਤ ਨੂੰ ਬੇੜੀ ਦੇ ਮਲਾਹ baba kuma maskhi ਦੀ ਝੌਂਪੜੀ ਵਿੱਚ ਬਤੀਤ ਕੀਤੀ। ਜਦੋਂ ਪਰਿਵਾਰ ਤੋਂ ਵਿਛੜ ਗਏ ਸੀਗੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ guru Gobind Singh Ji ਦੇ ਤੋਂ ਅਲੱਗ ਹੋ ਗਏ ਸੀ, ਤਾਂ ਇਸ ਸਥਾਨ ਤੇ ਆ ਕੇ ਉਹਨਾਂ ਨੇ ਆਪਦੀ ਪਹਿਲੀ ਰਾਤ ਗੁਜ਼ਾਰੀ ਸੀਗੀ। ਤੇ ਇਸ ਸਥਾਨ ਤੇ ਕੁੰਮਾ ਮਾਸ਼ਕੀ ਜੀ ਦਾ ਘਰ ਹੁੰਦਾ ਸੀਗਾ ਤੇ ਉਹਨਾਂ ਦੇ ਕੋਲੇ ਇੱਕ ਰਾਤ ਗੁਜ਼ਾਰੀ ਸੀਗੀ। ਤੇ ਇੱਥੇ ਹੀ ਪਿੰਡ ਅਵਾਨਕੋਟ ਦੀ ਚ ਵੱਸਦੀ ਮਾਈ ਲక్ష్ਮੀ, ਮਾਈ ਮਾਈ ਲక్ష్ਮੀ ਨਾਮ ਦੀ ਇੱਕ ਵਿਧਵਾ ਔਰਤ ਸੀਗੀ। ਉਹਨਾਂ ਨੇ ਦਾਦੀ ਮਾਂ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਘਰੋਂ ਬਣਾ ਕੇ ਤੇ ਇੱਥੇ ਲਿਆ ਕੇ ਛਕਾਇਆ ਸੀਗਾ ਤੇ ਪ੍ਰਸ਼ਾਦਾ ਛਕਾਉਣ ਦੀ ਸੇਵਾ ਕੀਤੀ ਸੀਗੀ। ਤੇ ਇਸ ਸਥਾਨ ਤੋਂ ਹੀ ਗੰਗੂ ਪਾਪੀ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਲੈ ਗਿਆ ਸੀਗਾ। ਤੇ ਇਹ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ। ਤੇ ਇਸ ਗੁਰਦੁਆਰਾ ਸਾਹਿਬ ਦੇ ਆਹ ਵਾਲੇ ਪਾਸੇ ਸਤਲੁਜ ਦਰਿਆ ਤੇ ਸਰਸਾ ਤੇ ਸਤਲੁਜ ਦਰਿਆ ਦਾ ਸੰਗਮ ਹੁੰਦਾ ਇੱਥੇ। ਜਦੋਂ ਮਾਤਾ ਗੁਜਰੀ ਜੀ ਦਾ ਤੇ ਛੋਟੇ ਸਾਹਿਬਜ਼ਾਦਿਆਂ ਦਾ ਸਰਸਾ ਨਦੀ ਤੋਂ ਪਰਿਵਾਰ ਨਾਲੋਂ ਵਿਛੋੜਾ ਪਿਆ, ਉਸ ਤੋਂ ਬਾਅਦ ਉਹ ਸਰਸਾ ਨਦੀ ਦੇ ਕੰਢੇ ਕੰਢੇ ਤੁਰ ਕੇ ਇਸ ਸਥਾਨ 'ਤੇ ਪਹੁੰਚੇ ਸੀਗੇ, ਕਿਉਂਕਿ ਉਹਨਾਂ ਤੋਂ ਨਦੀ ਪਾਰ ਨਹੀਂ ਹੋਈ ਸੀ, ਉਹਦਾ ਪਾਣੀ ਬਹੁਤ ਚੜ੍ਹਿਆ ਹੋਇਆ ਸੀ। ਇਸ ਸਥਾਨ 'ਤੇ ਆ ਕੇ ਉਹਨਾਂ ਨੂੰ ਕੁੰਮਾ ਮਾਸ਼ਕੀ ਜੀ ਮਿਲੇ ਸੀਗੇ। ਉਹਨਾਂ ਦੇ ਘਰ ਵਿੱਚ ਉਹ ਇੱਕ ਰਾਤ ਠਹਿਰੇ ਸੀਗੇ ਇਸ ਸਥਾਨ 'ਤੇ ਜਿੱਥੇ ਅੱਜ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਸੱਤ ਪੋਹ ਦੀ ਇੱਕ ਰਾਤ ਇਸ ਗੁਰਦੁਆਰਾ ਸਾਹਿਬ ਵਿੱਚ ਬਤੀਤ ਕੀਤੀ, ਯਾਨੀ ਕਿ ਪਰਿਵਾਰ ਨਾਲੋਂ ਵਿਛੜਨ ਤੋਂ ਬਾਅਦ ਪਹਿਲੀ ਰਾਤ ਇਸ ਗੁਰਦੁਆਰਾ ਸਾਹਿਬ ਵਿੱਚ ਬਤੀਤ ਕੀਤੀ ਸੀ। ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਆਪਾਂ। ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ, ਉੱਪਰ ਲਿਖਿਆ ਹੋਇਆ ਯਾਦਗਾਰ ਛੰਨ baba kuma maskhi ji. ਤੇ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਕੁੰਮਾ ਮਾਸ਼ਕੀ ਜੀ ਬੇੜੀ ਚਲਾਉਣ ਦਾ ਕੰਮ ਕਰਦੇ ਸੀਗੇ। ਇੱਥੇ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਸਤਲੁਜ ਤੇ ਸਰਸਾ ਦਾ ਸੰਗਮ ਹੁੰਦਾ, ਉਸ ਸਥਾਨ 'ਤੇ ਉਹ ਆਮ ਲੋਕਾਂ ਨੂੰ ਸਰਸਾ ਨਦੀ ਪਾਰ ਕਰਾਉਂਦੇ ਹੁੰਦੇ ਸੀਗੇ ਆਪਣੀ ਬੇੜੀ ਵਿੱਚ ਦੀ। ਇਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਬਣਿਆ ਹੋਇਆ ਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਨੇ। ਇੱਧਰ ਨੇ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ। ਹੁਣ ਦਰਬਾਰ ਸਾਹਿਬ ਦੇ ਅੰਦਰ ਜਾਵਾਂਗੇ ਤੇ ਦਰਸ਼ਨ ਕਰਾਂਗੇ। ਤੇ ਆਹ ਇੱਥੇ ਇਤਿਹਾਸ ਫਿਰ ਤੋਂ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦਾ, ਇਤਿਹਾਸਕ ਸਥਾਨ ਗੁਰਦੁਆਰਾ ਛੰਨ baba kuma maskhi ji. ਇਹ ਸਾਰਾ ਉਹੀ ਇਤਿਹਾਸ ਹੈ ਜਿਹੜਾ ਤੁਹਾਨੂੰ ਆਪਾਂ ਬਾਹਰ ਦਿਖਾਇਆ ਸੀ ਬੋਰਡ ਦੇ ਉੱਪਰ। ਅੰਦਰ ਚੱਲਦੇ ਹਾਂ, ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਦਰਬਾਰ ਸਾਹਿਬ ਦੇ ਬਾਹਰਲੇ ਵਾਲੇ ਪਾਸੇ ਇੱਥੇ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਜਿਵੇਂ ਆਹ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਰੋਪੜ, ਅਤੇ ਇਹ ਨੇ ਗੁਰਦੁਆਰਾ chan baba kuma maskhi ji, ਜਿਸ ਜਿਸ ਸਥਾਨ 'ਤੇ ਆਪਾਂ ਹੋਣਾ ਹੈ। ਅਤੇ ਜਿਹੜੇ ਜਿਹੜੇ ਸਥਾਨ ਇਤਿਹਾਸਕ ਨੇ, ਜਾਣੀ ਕਿ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਨਾਲ ਸੰਬੰਧਿਤ ਨੇ, ਉਹਨਾਂ ਸਥਾਨਾਂ ਦੇ ਇਹ ਤਸਵੀਰਾਂ ਲਾਈਆਂ ਗਈਆਂ ਨੇ। ਆਹ ਪਿੰਡ ਸਹੇੜੀ ਦੇ ਗੁਰਦੁਆਰਾ ਸਾਹਿਬ ਨੇ, ਗੰਗੂ ਦਾ ਘਰ, ਇਹ ਸਾਰੇ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਇੱਥੇ ਲਗਾਈਆਂ ਗਈਆਂ ਨੇ। ਆਹ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ, ਜਿੱਥੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਸੀ। ਇਹ ਸਾਰੇ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਤੁਹਾਨੂੰ ਆਉਣ ਵਾਲੇ ਬਲੌਗ ਦੇ ਵਿੱਚ ਕਰਵਾਵਾਂਗੇ, ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ। ਇਹ ਸਾਰੇ ਗੁਰਦੁਆਰਾ ਸਾਹਿਬ Safar e shadat ਦਾ ਹਿੱਸਾ ਨੇ। ਇਹ ਸਾਰੇ ਗੁਰਦੁਆਰਾ ਸਾਹਿਬ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੇ ਨਾਲ ਸੰਬੰਧਿਤ ਨੇ। ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਬਾਹਰ ਆ ਗਏ ਤੇ ਇੱਧਰ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਜੀ। ਤੇ ਇੱਧਰ ਇੱਕ ਬਾਹਰ ਝੌਂਪੜੀ ਬਣੀ ਹੋਈ ਹੈ, ਉਹ ਵੀ ਦਿਖਾਉਣਾ ਤੁਹਾਨੂੰ ਮੈਂ। ਇਹਦੇ ਉੱਪਰ ਲਿਖਿਆ ਹੋਇਆ ਸਿਮਰਨ ਕਰੋ ਜੀ, ਤੇ ਇੱਥੇ ਝੌਂਪੜੀ ਬਣਾਈ ਗਈ ਹੈ ਦਰਬਾਰ ਸਾਹਿਬ ਦੇ ਪਿਛਲੇ ਵਾਲੇ ਪਾਸੇ। ਇੱਧਰ ਸਾਹਮਣੇ ਦਰਬਾਰ ਸਾਹਿਬ ਨੇ। ਤੇ ਇਸ ਤੋਂ ਬਾਅਦ ਹੁਣ ਆਪਾਂ ਜਾਣਾ ਗੁਰਦੁਆਰਾ ਸ਼੍ਰੀ ਪਿਲਕਣ ਸਾਹਿਬ, ਤੇ ਉੱਥੇ ਜਾਵਾਂਗੇ ਤੇ ਉੱਥੇ ਦਾ ਇਤਿਹਾਸ ਦੇਖਦੇ ਹਾਂ ਕਿ ਉੱਥੇ ਦਾ ਇਤਿਹਾਸ ਕੀ ਰਹਿੰਦਾ। ਉਹ ਇਤਿਹਾਸ ਵੀ baba kuma maskhi ji ਦੇ ਨਾਲ ਸੰਬੰਧਿਤ ਹੈ। ਜਿਹੜਾ ਗੁਰਦੁਆਰਾ ਸ਼੍ਰੀ ਪਿਲਕਣ ਸਾਹਿਬ ਹੈ, ਉਹ ਵੀ baba kuma maskhi ji ਨਾਲ ਸੰਬੰਧਿਤ ਹੈ। ਉਹ ਇੱਥੋਂ ਢਾਈ ਕਿਲੋਮੀਟਰ ਦੀ ਦੂਰੀ 'ਤੇ ਹੈ, ਉਹ ਵੀ ਸਤਲੁਜ ਦਰਿਆ ਦੇ ਕੰਢੇ 'ਤੇ ਹੀ ਹੈ। ਉੱਧਰ ਵੱਲ ਨੂੰ ਹੁਣ ਚੱਲਦੇ ਹਾਂ ਆਪਾਂ ਤੇ ਉੱਥੇ ਦੇ ਦਰਸ਼ਨ ਕਰਾਂਗੇ ਪਿਲਕਣ ਸਾਹਿਬ ਦੇ। ਆਪਾਂ ਚੱਲਣ ਲੱਗੇ ਹਾਂ ਕੁੰਮਾ ਮਾਸ਼ਕੀ ਜੀ ਦੇ ਗੁਰਦੁਆਰਾ ਸਾਹਿਬ ਤੋਂ ਗੁਰਦੁਆਰਾ ਸ਼੍ਰੀ ਪਿਲਕਣ ਸਾਹਿਬ ਵੱਲ। ਗੁਰਦੁਆਰਾ ਸ਼੍ਰੀ ਪਿਲਕਣ ਸਾਹਿਬ ਇੱਥੋਂ ਢਾਈ ਕਿਲੋਮੀਟਰ ਹੈ ਤੇ ਉਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ baba kuma maskhi ji ਨਾਲ ਸੰਬੰਧਿਤ ਹੈ ਤੇ ਉੱਥੇ ਚੱਲਦੇ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਬੈਗ ਮੂਹਰੇ ਕਰੀਂ ਬਾਈ ਅਮਰਤ। ਹਾਂ, ਚਲੋ ਜੀ।
ਮੈਪ ਲਾਈਏ ਆਪਾਂ ਨਾ। ਆਪਾਂ ਰਸਤੇ 'ਚ ਰੁਕੇ ਆ, ਇੱਥੇ ਆਪਾਂ ਨੂੰ ਬੋਰਡ ਮਿਲਿਆ Safar e shadat ਦਾ। Safar e shadat ਕਹਿੰਦੇ ਨੇ ਇਸ ਮਾਰਗ ਨੂੰ ਜਿਸ ਤੇ ਆਪਾਂ ਸਫ਼ਰ ਕਰ ਰਹੇ ਹਾਂ। ਤੇ ਇੱਥੋਂ ਹੈਗੇ ਨੇ ਗੁਰਦੁਆਰਾ ਸ਼੍ਰੀ ਪਿਲਕਣ ਸਾਹਿਬ ਇੱਕ ਕਿਲੋਮੀਟਰ। ਗੂਗਲ ਮੈਪ ਆਪਾਂ ਲਾਇਆ ਹੋਇਆ ਇੱਕ ਕਿਲੋਮੀਟਰ। ਨਾਲ ਨਾਲ ਆ ਨਹਿਰ ਜਾਂਦੀ ਹੈ ਤੇ ਇੱਥੋਂ ਪਿੱਛੋਂ ਕਾਫੀ ਨਹਿਰਾਂ ਪਾੜਦੀਆਂ ਨੇ ਤੇ ਆਹ ਨਹਿਰ ਜਾ ਰਹੀ ਹੈ, ਨਾਲ ਨਾਲ ਆਪਾਂ ਸਫ਼ਰ ਕਰ ਰਹੇ ਹਾਂ ਇਹ ਨਹਿਰ ਦੇ। ਤੇ ਆਹ ਇੱਧਰ ਮੋਟਰਸਾਈਕਲ ਖੜਾ, ਇੱਕ ਇੱਧਰ ਬੋਰਡ ਲੱਗਿਆ ਹੋਇਆ Safar e shadat ਦਾ, ਇੱਕ ਉੱਧਰ ਸਾਹਮਣੇ ਵੀ ਬੋਰਡ ਲੱਗਿਆ ਹੋਇਆ Safar e shadat ਦਾ। ਤੇ ਇੱਧਰ ਵਾਲੇ ਪਾਸੇ ਹੀ ਸਤਲੁਜ ਦਰਿਆ ਵਗਦਾ ਤੇ ਸਤਲੁਜ ਦਰਿਆ ਦੇ ਨਾਲ ਨਾਲ ਆਪਣਾ ਇਹ ਸਫ਼ਰ ਹੈ ਅੱਜ ਦਾ। ਆ ਵੀ ਆ ਗਿਆ ਬੋਰਡ, Safar e shadat ਮਾਰਗ, ਗੁਰਦੁਆਰਾ ਸ਼੍ਰੀ ਕੁੰਮਾ ਮਾਸ਼ਕੀ। ਤੇ ਜਿਸ ਦੇ ਆਪਾਂ ਪਹਿਲਾਂ ਦਰਸ਼ਨ ਕਰਕੇ ਆਏ ਹਾਂ ਉਹ ਗੁਰਦੁਆਰਾ ਸਾਹਿਬ ਦਾ ਇੱਥੇ ਨਾਮ ਲਿਖਿਆ ਹੋਇਆ। ਹੁਣ ਚੱਲਦੇ ਹਾਂ ਆਪਾਂ ਗੁਰਦੁਆਰਾ ਸ਼੍ਰੀ ਪਿਲਕਣ ਸਾਹਿਬ, ਇੱਕ ਕਿਲੋਮੀਟਰ ਰਹਿ ਗਏ ਨੇ। ਆਪਾਂ ਪਹੁੰਚ ਗਏ ਗੁਰਦੁਆਰਾ ਪਿਲਕਣ ਸਾਹਿਬ ਦੇ ਅੱਗੇ। ਆ ਸਾਹਮਣੇ ਗੁਰਦੁਆਰਾ ਸਾਹਿਬ ਨੇ। ਅੰਦਰ ਚੱਲਦੇ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਕੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਨਾਲੇ ਇਤਿਹਾਸ ਦੇਖਦੇ ਹਾਂ ਗੁਰਦੁਆਰਾ ਸਾਹਿਬ ਦਾ। ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ। ਸਾਹਮਣੇ ਬਣੇ ਹੋਏ ਨੇ ਦਰਬਾਰ ਸਾਹਿਬ। ਸਾਹਮਣੇ ਬੋਰਡ ਲੱਗਿਆ ਹੋਇਆ ਤੇ ਬੋਰਡ ਤੇ ਇਤਿਹਾਸ ਲਿਖ ਕੇ ਦੱਸਿਆ ਗਿਆ। ਜਿਹੜਾ ਦਰਖਤ ਤੁਸੀਂ ਇਸ ਸਮੇਂ ਦੇਖ ਰਹੇ ਹੋ ਇਹ ਇਤਿਹਾਸਕ ਦਰਖਤ ਹੈ ਤੇ ਇਹ ਦਰਖਤ ਉਸ ਸਮੇਂ ਦਾ ਹੀ ਹੈ ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇਸ ਸਥਾਨ ਤੇ ਆਏ ਸੀ। ਤੇ ਇੱਥੇ ਲਿਖ ਕੇ ਦੱਸਿਆ ਵੀ ਗਿਆ, ਗੁਰਦੁਆਰਾ ਪਿਲਕਣ ਸਾਹਿਬ ਨਿੱਕੀਆਂ ਜਿੰਦਾਂ ਤੇ ਦਾਦੀ ਮਾਂ ਦੀ ਚਰਨ ਛੋਹ ਪ੍ਰਾਪਤ ਪਿਲਕਣ ਦਾ ਇਤਿਹਾਸਕ ਦਰਖਤ। ਇਹ ਅੱਜ ਵੀ ਸੁਸ਼ੋਭਿਤ ਹੈ ਜੀ ਇੱਥੇ ਪਿਲਕਣ ਦਾ ਇਤਿਹਾਸਕ ਦਰਖਤ, ਬਹੁਤ ਵੱਡਾ ਇਹ ਦਰਖਤ ਹੈ। ਤੇ ਇੱਧਰ ਸਾਹਮਣੇ ਬੋਰਡ ਲੱਗਿਆ ਹੋਇਆ ਤੇ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਲਿਖ ਕੇ ਦੱਸਿਆ ਗਿਆ, ਉਹ ਵੀ ਆਪਾਂ ਪੜ੍ਹਦੇ ਹਾਂ ਜਾ ਕੇ ਇਤਿਹਾਸ। ਸਾਹਮਣੇ ਬੋਰਡ ਲੱਗਿਆ ਹੋਇਆ, ਇਤਿਹਾਸ ਲਿਖਿਆ ਹੋਇਆ ਇਸ ਬੋਰਡ ਤੇ। ਤੇ ਇੱਥੇ ਲਿਖ ਕੇ ਦੱਸਿਆ ਗਿਆ ਕਿ ਗੁਰਦੁਆਰਾ ਪਿਲਕਣ ਸਾਹਿਬ ਪਿੰਡ ਚੱਕ ਢੇਰਾਂ। ਇਹ ਜਿਹੜਾ ਗੁਰਦੁਆਰਾ ਸਾਹਿਬ ਦਾ ਨਾਮ ਹੈ ਪਿਲਕਣ ਸਾਹਿਬ ਹੈ ਤੇ ਪਿੰਡ ਦਾ ਨਾਮ ਹੈਗਾ ਜੀ ਚੱਕ ਢੇਰਾਂ, ਰੋਪੜ ਦੇ ਵਿੱਚ ਇਹ ਪੈਂਦਾ ਹੈ। ਤੇ ਇੱਥੇ ਲਿਖਿਆ ਹੋਇਆ, ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਆਪਣੀ ਝੌਂਪੜੀ 'ਚ ਨਿਵਾਸ ਕਰਵਾਉਣ ਵਾਲੇ baba kuma maskhi ji ਇਸ ਪਿਲਕਣ ਦੇ ਦਰਖਤ ਨਾਲ ਆਪਣੀ ਬੇੜੀ ਬੰਨਿਆ ਬੰਨਿਆ ਕਰਦੇ ਸੀ। ਜਿਹੜੇ ਪਿਲਕਣ ਦੇ ਦਰਖਤ ਦੇ ਤੁਹਾਨੂੰ ਆਪਾਂ ਦਰਸ਼ਨ ਕਰਾਏ ਨੇ, ਆ ਸਾਹਮਣੇ ਦਰਖਤ ਦੇਖ ਰਹੇ ਹੋ, ਇਸ ਨਾਲ ਕੁੰਮਾ ਮਾਸ਼ਕੀ ਜੀ ਆਪਣੀ ਬੇੜੀ ਬੰਨ੍ਹਦੇ ਸੀਗੇ।
ਤੇ ਉਸ ਵੇਲੇ ਸਤਲੁਜ ਦਰਿਆ ਇਸ ਦੇ ਕੋਲ ਦੀ ਵਗਦਾ ਸੀ। ਇਸ ਸਥਾਨ ਦੇ ਕੋਲ ਦੀ ਸਤਲੁਜ ਦਰਿਆ ਉਸ ਸਮੇਂ ਨਾਲ ਦੀ ਵਗਦਾ ਸੀ। baba kuma maskhi ji ਨੇ ਆਪਣੀ ਝੌਂਪੜੀ ਦੇ ਨੇੜੇ ਤੋਂ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਇਸ ਪਿਲਕਣ ਦੇ ਦਰਖਤ ਥੱਲੇ ਆਪਣੀ ਬੇੜੀ 'ਚੋਂ ਉਤਾਰਿਆ। ਤੇ ਇਸ 'ਤੇ ਲਿਖਿਆ ਹੈ ਕਿ ਗੰਗੂ ਪਾਪੀ ਵੀ ਉਹਨਾਂ ਦੇ ਨਾਲ ਸੀ। ਮਾਤਾ ਜੀ ਤੇ ਸਾਹਿਬਜ਼ਾਦੇ ਕੁਝ ਦੇਰ ਇੱਥੇ ਰੁਕੇ ਤੇ ਗੰਗੂ ਪਾਪੀ ਇੱਥੋਂ ਉਹਨਾਂ ਨੂੰ ਆਪਣੇ ਨਾਲ ਪਿੰਡ ਕਾਇਨੌਰ ਐਮ ਏ ਸਾਹਿਬ ਤੋਂ ਹੁੰਦਾ ਹੋਇਆ ਆਪਣੇ ਪਿੰਡ ਸਹੇੜੀ ਲੈ ਗਿਆ। ਬਾਕੀ ਥੱਲੇ ਸਾਰਾ ਇੱਥੇ ਲਿਖ ਕੇ ਦੱਸਿਆ ਗਿਆ ਕਿ ਹਰ ਸਾਲ ਅੱਠ ਪੋਹ ਨੂੰ ਗੁਰਦੁਆਰਾ ਛੰਨ baba kuma maskhi ji ਤੋਂ ਪੈਦਲ ਨਗਰ ਕੀਰਤਨ ਆਰੰਭ ਹੋ ਕੇ ਇਸ ਸਥਾਨ 'ਤੇ ਸਮਾਪਤ ਹੁੰਦਾ ਤੇ ਇੱਥੇ ਦੀਆਂ ਸੰਗਤਾਂ ਵੱਲੋਂ ਨਗਰ ਕੀਰਤਨ ਲਿਜਾਇਆ ਜਾਂਦਾ। ਤੇ ਇਹ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ। ਤੇ ਇਹ ਪਿਲਕਣ ਦੇ ਦਰਖਤ ਨਾਲ ਬੇੜੀ ਬੰਨ੍ਹਦੇ ਸੀਗੇ baba kuma maskhi ji, ਤੇ ਇੱਥੇ ਹੀ ਬੇੜੀ ਚੋਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਉਤਾਰਿਆ ਸੀਗਾ। ਤੇ ਸਤਲੁਜ ਦਰਿਆ ਹੁਣ ਇੱਥੋਂ ਥੋੜ੍ਹੀ ਦੂਰੀ 'ਤੇ ਵਗਦਾ ਤੇ ਆਹ ਵਾਲੇ ਪਾਸੇ ਸਤਲੁਜ ਦਰਿਆ ਜਿੱਧਰੋਂ ਆਪਾਂ ਆਏ ਹਾਂ ਪਹਿਲਾਂ ਕੁੰਮਾ ਮਾਸ਼ਕੀ ਜੀ ਦੇ ਗੁਰਦੁਆਰਾ ਸਾਹਿਬ ਤੋਂ, ਤੇ ਉੱਥੇ ਸਤਲੁਜ ਦਰਿਆ ਵਗਦਾ। ਤੇ ਇਹ ਜਿਹੜੇ ਦਰਿਆ ਹੁੰਦੇ ਨੇ ਸਮੇਂ-ਸਮੇਂ ਨਾਲ ਜਗ੍ਹਾ ਬਦਲਦੇ ਰਹਿੰਦੇ ਨੇ। ਉਹਨਾਂ ਸਮਿਆਂ 'ਚ ਇਸ ਸਥਾਨ 'ਤੇ ਸਤਲੁਜ ਦਰਿਆ ਵਗਦਾ ਹੁੰਦਾ ਸੀ ਤੇ ਹੁਣ ਥੋੜ੍ਹਾ ਜਿਹਾ ਪਿੱਛੇ ਹਟ ਗਿਆ। baba kuma maskhi ji ਦੇ ਘਰ ਵਿੱਚ ਇੱਕ ਰਾਤ ਬਤੀਤ ਕਰਨ ਤੋਂ ਬਾਅਦ ਜਦੋਂ ਦੂਸਰਾ ਦਿਨ ਚੜ੍ਹਿਆ, ਦੂਸਰੀ ਸਵੇਰ ਹੋਈ, ਤਾਂ baba kuma maskhi ji ਨੇ ਉਹਨਾਂ ਨੂੰ ਆਪਣੀ ਬੇੜੀ ਵਿੱਚ ਬਿਠਾ ਕੇ ਗੰਗੂ ਪਾਪੀ ਸਮੇਤ ਦੋਨੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਆਪਣੀ ਬੇੜੀ ਵਿੱਚ ਬਿਠਾ ਕੇ ਇਸ ਸਥਾਨ 'ਤੇ ਉਤਾਰਿਆ ਸੀਗਾ, ਕਿਉਂਕਿ ਆਲੇ ਦੁਆਲੇ ਦਾ ਜਿਹੜਾ ਸਾਰਾ ਏਰੀਆ ਸੀ ਉਹ ਉਸ ਸਮੇਂ ਦਰਿਆ ਦਾ ਏਰੀਆ ਹੁੰਦਾ ਸੀ, ਸਤਲੁਜ ਦਰਿਆ ਇੱਥੋਂ ਦੀ ਚੱਲਦਾ ਸੀ। baba kuma maskhi ji ਇਸ ਸਥਾਨ ਤੱਕ ਉਹਨਾਂ ਨੂੰ ਬੇੜੀ ਵਿੱਚ ਬਿਠਾ ਕੇ ਛੱਡ ਕੇ ਗਏ ਸੀਗੇ। ਫਿਰ ਇੱਥੋਂ ਗੰਗੂ ਪਾਪੀ ਉਹਨਾਂ ਨੂੰ ਆਪਣੇ ਨਾਲ ਆਪਦੇ ਪਿੰਡ ਵੱਲ ਨੂੰ ਕਾਇਨੌਰ ਵੱਲ ਤੋਂ ਹੁੰਦਾ ਹੋਇਆ ਸਹੇੜੀ ਲੈ ਗਿਆ ਸੀ।
ਇਹ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ। ਤੇ ਇਸ ਤੋਂ ਬਾਅਦ ਆਪਾਂ ਅੱਗੇ ਜਾਵਾਂਗੇ ਜੀ ਕਾਇਨੌਰ, ਕਾਇਨੌਰ ਸਾਹਿਬ ਵੱਲ ਨੂੰ ਜਾਵਾਂਗੇ ਆਪਾਂ। ਤੇ ਆਹ ਦਰਬਾਰ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਪਿਲਕਣ ਸਾਹਿਬ, ਪਿੰਡ ਚੱਕ ਢੇਰਾਂ, ਰੋਪੜ। ਇੱਧਰ ਨਿਸ਼ਾਨ ਸਾਹਿਬ ਲੱਗੇ ਹੋਏ ਨੇ।
ਤੇ ਇਹ ਸੀ ਜੀ ਪਿਲਕਣ ਸਾਹਿਬ ਦਾ ਸਾਰਾ ਇਤਿਹਾਸ। ਹੁਣ ਆਪਾਂ ਜਾਣਾ ਇੱਥੋਂ ਕਾਇਨੌਰ ਵੱਲ ਨੂੰ, ਤੇ ਇਸ ਸਥਾਨ ਤੋਂ ਫਿਰ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਕਾਇਨੌਰ ਵੱਲ ਚਲੇ ਗਏ ਸੀਗੇ, ਤੇ ਉੱਥੇ ਦਾ ਇਤਿਹਾਸ ਆਪਾਂ ਸਾਰਾ ਉੱਥੇ ਜਾ ਕੇ ਦੇਖਦੇ ਹਾਂ ਕੀ ਉੱਥੇ ਦਾ ਇਤਿਹਾਸ ਰਹਿੰਦਾ। ਤੇ ਆਹ ਸਾਰਾ ਆਲੇ ਦੁਆਲੇ ਪਿੰਡ ਹੈ, ਪਿੰਡ ਚੱਕ ਢੇਰਾਂ, ਜਿੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਤੇ ਇਹਦੇ ਨਾਲ ਹੀ ਸਤਲੁਜ ਦਰਿਆ ਵਗਦਾ। ਇਸ ਬਲੌਗ 'ਚ ਆਪਾਂ ਦੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੇ ਨੇ, ਛੰਨ baba kuma maskhi ji ਤੇ ਗੁਰਦੁਆਰਾ ਪਿਲਕਣ ਸਾਹਿਬ ਦੇ। ਤੇ ਇਸ ਤੋਂ ਅਗਲੇ ਬਲੌਗ 'ਚ ਆਪਾਂ ਜਾਵਾਂਗੇ ਕਾਇਨੌਰ ਵੱਲ ਤੇ ਉਹਦਾ ਇਤਿਹਾਸ, ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਆਪਾਂ ਇਸ ਤੋਂ ਅਗਲੇ ਬਲੌਗ ਦੇ ਵਿੱਚ ਕਰਵਾਵਾਂਗੇ। ਇਹ ਬਲੌਗ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਇਸ ਸੀਰੀਜ਼ 'ਚ ਬਣੇ ਰਹੋ ਤੇ ਹੋਰ ਵੀ ਬਲੌਗਸ ਆਉਣਗੇ ਸੀਰੀਜ਼ ਦੇ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਲੱਗੀ। ਧੰਨਵਾਦ ਜੀ।